ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ? ਸੋ ਇਸ ਵਕਤ ਅਸੀਂ ਖੜੇ ਹਾਂ ਝੁਨੀਰ ਸਰਸਾ ਮਾਨਸਾ ਰੋਡ ਤੇ, ਤੇ ਪਿੱਛੇ ਸਾਡੇ ਬੋਰਡ ਤੁਸੀਂ ਪੜ੍ਹ ਹੀ ਲਿਆ, ਜੱਗਾ ਭੰਮਾ ਮਿਊਜ਼ਿਕ ਸੈਂਟਰ। ਤੇ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਟਰੈਕਟਰ ਦੇ ਸ਼ੌਕੀਨਾਂ ਲਈ ਵੀਡੀਓ ਆ, ਸਕਿੱਪ ਨਾ ਕਰਿਓ। ਤੁਹਾਨੂੰ ਅੱਜ ਇਹੋ ਜਿਹੀਆਂ ਆਈਟਮਾਂ ਦਿਖਾਉਣ ਲੱਗੇ ਆ ਵੀ ਤੁਸੀਂ ਵੇਖ ਕੇ ਵਾਕਈ ਬਿਲਕੁਲ ਡਾਕਟਰ ਡੈਕਾਂ ਦਾ।
ਦੇਖ ਲਈ
ਤੇ ਅੰਦਰ ਜਾ ਕੇ ਦੇਖਦੇ ਹਾਂ ਆਪਾਂ ਵੀ ਡਾਕਟਰ ਕਿਹੋ ਜਿਹਾ ਹੈਗਾ। ਆਜੋ ਬਈ, ਆਜੋ ਬਈ, ਲੈ ਕੇ ਚੱਲਦੇ ਆ ਤੁਹਾਨੂੰ ਡਾਕਟਰ ਡੈਕਾਂ ਵਾਲੇ ਕੋਲੇ। ਕੀ ਹਾਲ ਚਾਲ ਆ ਬਾਈ ਜੱਗੇ?
ਵਧੀਆ ਬਾਈ।
ਹੋਰ ਠੀਕ ਹੋ? ਸਾਡੇ ਨਾਲ ਆ ਬਾਈ ਜੱਗਾ ਭੰਮਾ ਤੇ ਝੁਨੀਰ ਦੇ ਵਿੱਚ ਇਸ ਵਕਤ ਖੜੇ ਆ ਅਸੀਂ। ਸੋ ਬਾਈ ਦਾ ਜਿਹੜਾ ਤੁਸੀਂ ਦੇਖਦੇ ਹੋ ਸਿਸਟਮ ਲੱਗਿਆ ਹੋਇਆ ਸਾਰਾ, ਤੇ ਬਾਈ ਵਾਕਈ ਜਿਹੜਾ ਹੈਗਾ ਡਾਕਟਰ ਆ, ਉਹ ਡੈਕਾਂ ਵਾਲਾ ਹੈਗਾ। ਬਾਈ, ਕੀ ਹਾਲ ਚਾਲ ਆ?
ਵਧੀਆ ਬਾਈ, ਚੜ੍ਹਦੀ ਕਲਾ ਜੀ।
ਲੈ ਬਾਈ, ਪੂਰੀ ਜਾਣਕਾਰੀ ਦੇ ਦੇ ਆਪਾਂ ਨੂੰ, ਕਿੱਥੋਂ ਤੱਕ ਦੇ ਸਿਸਟਮ ਆ, ਇਹੋ ਜੀ ਕੀ ਚੀਜ਼ ਪਾਉਣਾ ਵੀ ਤੇਰੇ ਕੋਲੇ ਜਿਹੜੇ ਗਾਹਕ ਆ, ਉਹ ਜਿਹੜੇ ਤੁਹਾਡੇ ਕਸਟਮਰ ਪੱਕੇ ਜੁੜੇ ਹੋਏ ਆ ਤੇ ਚਾਰ ਬੰਦੇ ਹੋਰ ਵੀ ਲੈ ਕੇ ਆਉਂਦੇ ਆ ਉਹ।
ਬਾਈ, ਪਹਿਲੀ ਗੱਲ ਤਾਂ ਆਪਾਂ ਸਾਰੀ ਚੀਜ਼ ਆਪ ਬਣਾਉਂਦੇ।
ਬਿਲਕੁਲ।
ਠੀਕ ਹੈ, ਕੋਈ ਵੀ ਚੀਜ਼ ਆਪਣੇ ਕੋਲੇ ਬਾਹਰੋਂ ਨਹੀਂ।
ਠੀਕ ਹੈ, ਮੰਨ ਲਓ ਆਪ ਤਿਆਰ ਕਰਦੇ ਹੋ।
ਆਪ ਤਿਆਰ ਕਰਦੇ ਆ ਆਪਾਂ, ਦਿਖਾਵਾਂਗੇ ਵੀ ਤੁਹਾਨੂੰ ਅੱਗੇ।
ਠੀਕ ਹੈ।
ਤੇ ਕਸਟਮਰ ਦੀ ਗੱਲ ਇਹ ਹੁੰਦੀ ਹੈ ਬਾਈ, ਦੇਖ ਆਪਾਂ ਕੋਈ ਵੀ ਚੀਜ਼ ਆ 6 ਮਹੀਨਿਆਂ ਦੀ ਗਾਰੰਟੀ ਦਿੰਨੇ ਆ।
ਠੀਕ ਹੈ।
ਅਗਲੇ ਦੀ ਗੱਲ ਸੁਣੀ ਜਾਂਦੀ ਆ।
ਸਹੀ ਆ।
ਠੀਕ ਹੈ, ਮੇਨ ਗੱਲ ਹੁੰਦੀ ਹੈ ਸੁਣਵਾਈ।
ਵੱਡੀ ਗੱਲ ਤਾਂ, ਕਿਉਂਕਿ ਬਾਈ ਡੈਕ ਲੱਗਣ ਤੋਂ ਬਾਅਦ ਜੇ ਸੁਣਵਾਈ ਹੈ ਨਹੀਂ ਤਾਂ ਕੋਈ ਵੀ ਚੀਜ਼ ਆ ਉਹ, ਮੇਨ ਗੱਲ ਆ ਤਾਂ ਉਦੋਂ ਬਾਅਦ ਜਿਹੜੀ ਸਰਵਿਸ ਦਿੰਦੇ ਹੋ ਹਨਾ।
ਤੇ ਡੈਕ ਆਪਣਾ ਕੋਈ ਇਹੋ ਜਿਹਾ ਜ਼ਿਲ੍ਹਾ ਨਹੀਂ ਹੈਗਾ ਪੰਜਾਬ, ਹਰਿਆਣਾ, ਰਾਜਸਥਾਨ ਦਾ ਵੀ ਜਿੱਥੇ ਨਾ ਗਏ।
ਸਹੀ ਹੈ।
ਆਰੇ ਵੀ ਅੱਜ ਆਪਾਂ ਅੱਗੇ ਦਿਖਾ ਵੀ ਦਿੰਨੇ, ਦਿਖਾਇਓ।
ਹਾਂ, ਆਪਾਂ ਅੱਗੇ ਚੱਲਦੇ ਆ।
ਹਾਂਜੀ।
ਬਾਈ ਕੋਲੇ ਅੱਜ ਵੀ ਜਿਹੜੇ ਟਰੈਕਟਰਾਂ ਦੀ ਲਾਈਨ ਲੱਗੀ ਹੋਈ ਆ, ਅੱਜ ਵੀ ਜਿਹੜੇ ਗਾਹਕ ਬਾਈ ਕੋਲੇ ਕਸਟਮਰ ਪਹੁੰਚੇ ਹੋਏ ਆ। ਸੋ ਆਪਾਂ ਪਿੱਛੇ ਲੈ ਕੇ ਚੱਲਦੇ ਆ ਤੁਹਾਨੂੰ ਬਾਈ ਜਿੱਥੇ ਸਾਰਾ ਤਾਮਾ ਝਾਮਾ ਤਿਆਰ ਕਰਦਾ ਹੈਗਾ। ਆਜੋ ਪਿਛਲੀ ਸਾਈਡ ਚੱਲਦੇ ਆ ਆਪਾਂ। ਤੇ ਸਾਹਮਣੇ ਦੇਖ ਸਕਦੇ ਹੋ ਤੁਸੀਂ, ਦੇਖੋ ਤੁਸੀਂ, ਪਹਿਲੀ ਗੱਲ ਤਾਂ 5-10 ਬੰਦੇ, 15-20 ਬੰਦੇ ਇੱਥੇ ਖੜੇ ਹੁੰਦੇ ਆ ਬਾਈ ਕੋਲੇ। ਸੋ ਹੁਣ ਵੀ ਜਿਹੜੇ ਬਾਈ ਪੇਟੀ ਰੱਖੀ ਬੈਠੇ ਆ, ਬਾਈਆਂ ਨਾਲ ਵੀ ਗੱਲਬਾਤ ਕਰਦੇ ਆ। ਕਿਹੜਾ ਏਰੀਆ ਬਾਈ?
ਬਾਦਰਾ।
ਰਾਜਸਥਾਨ ਤੋਂ?
हाँ, राजस्थान।
ਰਾਜਸਥਾਨ ਤੋਂ ਬਾਈ ਪਹੁੰਚੇ ਆ। ਕਿੰਨੇ ਇੰਚੀ ਤਿਆਰ ਕਰਾਇਆ ਤੁਸੀਂ?
16 ਇੰਚੀ।
16 ਇੰਚੀ। ਕਿਵੇਂ ਲੱਗਿਆ ਕੰਮ ਤੁਹਾਨੂੰ ਬਾਈ ਦਾ?
बढ़िया लगा।
ਸਿਰਾ ਕੰਮ ਹੈ। ਪਹਿਲਾਂ ਵੀ ਸਿਸਟਮ ਲੈ ਕੇ ਗਏ ਹੋ?
नहीं।
ਪਹਿਲੀ ਵਾਰ ਲੈ ਕੇ ਗਏ ਹੋ? ਪਹਿਲੀ ਵਾਰ ਬਾਈ ਆਏ ਨੇ, ਵੀਡੀਓ ਦੇਖ ਕੇ ਆਏ ਨੇ। ਬਾਕੀ ਰਹੀ ਗੱਲ ਬਾਈਆਂ ਨੇ ਤਿਆਰ ਕੀਤਾ ਹੋਇਆ ਬਾਈ ਦਾ, ਬਾਈ ਕੋਈ ਜਿਵੇਂ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਹਨਾ, ਜਿਵੇਂ ਕੋਈ ਵੀ ਕੋਈ ਮਾਣ ਤਾਣ ਵੀ ਤੁਸੀਂ ਕਰਦੇ ਹੋ ਅਗਲੇ ਦਾ?
ਹਾਂ ਬਾਈ, ਕਰਦੇ ਉਹ ਤਾਂ। ਚਲੋ ਕੋਈ ਵੀ ਹੁੰਦਾ ਜਿਹੜਾ ਦੂਰੋਂ ਆਉਂਦਾ ਤੇਲ ਮਚਾ ਕੇ ਹਨਾ।
ਬਿਲਕੁਲ।
ਇਹ ਤਾਂ ਹੈ ਹੀ ਨਹੀਂ ਹੁਣ ਆਪਾਂ ਜੇ 20 ਮੰਗ ਲਏ ਤਾਂ ਵੀ ਯਾਰ ਅੜਕ ਹੀ ਲੈਣੇ ਅਗਲੇ।
ਤੇ ਜਿਵੇਂ ਹੁਣ ਇਹ ਬਾਈ ਇੰਨੀ ਦੂਰੋਂ ਆਏ ਆ, ਇਹਨੂੰ ਕੋਈ ਫਿਟਿੰਗ ਕਰਨ ਦੀ ਕੋਈ ਪ੍ਰੋਬਲਮ ਜਾਂ ਕਿਸੇ ਵੀ?
ਕੋਈ ਪ੍ਰੋਬਲਮ ਨਹੀਂ ਆ, ਤੁਹਾਨੂੰ ਦਿਖਾ ਦਿੰਦੇ ਹੈਗੇ।
ਆ ਨੇੜੇ ਆ ਕੇ ਦਿਖਾ ਦੇ ਬਾਈ।
ਸਾਰੀ ਤਾਰ ਵਾਇਰਿੰਗ ਆਪਣੀ ਪ੍ਰੋਪਰ ਹੋਈ ਹੋਈ ਹੁੰਦੀ ਹੈਗੀ।
ਓਕੇ।
ਠੀਕ ਹੈ।
ਠੀਕ ਹੈ।
ਆ ਜਿਹੜੀ ਲਾਲ ਰੰਗ ਦੀ ਤਾਰ ਆ, ਇਹ ਪਲੱਸ ਤੇ ਲੱਗੂ।
ਹਾਂ, ਠੀਕ ਹੈ।
ਆ ਮਾਈਨਸ ਤੇ ਲੱਗੂ, ਥਿੰਬਲਾਂ ਲੱਗੀਆਂ, ਸੁੱਚ ਵਗੈਰਾ ਸਾਰਾ ਕੁਝ ਲਾ ਕੇ।
ਓਕੇ।
ਬਸ ਦੋ ਪੱਤੀਆਂ ਤਾਂ ਪੇਟੀ ਦੇ ਲਵਾਉਣੀਆਂ, ਪੇਟੀ ਦੇ ਵੀ ਥੱਲੇ ਇੱਥੇ ਲੱਗੇ ਹੁੰਦੇ ਕਲੰਪ ਆਪਣੇ।
ਠੀਕ ਆ, ਮੰਨ ਲਓ ਫਿੱਟ ਹੀ ਨਟ ਹੀ ਕੱਸਣਾ।
ਹਾਂ, ਖੋਲ ਖਲਾਈ ਕਰਨੇ, ਅਣਜਾਣ ਤੋਂ ਅਣਜਾਣ ਬੰਦਾ ਕਰ ਲੈਂਦਾ।
ਬਹੁਤ ਸੌਖਾ ਤਰੀਕਾ ਬਾਈ, ਜੇ ਕਿਤੋਂ ਵੀ ਤੁਸੀਂ ਆਉਣੇ ਹੋ, ਇੰਡੀਆ ਦੇ ਕਿਤੇ ਵੀ ਸਟੇਟ ਚੋਂ ਆਉਣੇ ਹੋ ਤੁਸੀਂ, ਚਾਹੇ ਤੁਸੀਂ 10 ਮਿੰਟਾਂ ਦੇ ਵਿੱਚ ਪੇਟੀ ਆਪਦੇ ਟਰੈਕਟਰ ਤੇ ਐਡਜਸਟ ਕਰ ਲਓਗੇ, ਕੋਈ ਐਡਾ ਬਾਹਲਾ ਚੱਕਰ ਨਹੀਂ। ਬਾਈ ਨੇ ਸਾਰੀ ਗੱਲ ਸਮਝਾਤੀ। ਬਾਕੀ ਬਾਈ ਦੇਖ ਸਕਦੇ ਹੋ ਰਾਜਸਥਾਨ ਤੋਂ ਪਹੁੰਚੇ ਹੋਏ ਆ, ਬਾਈ ਸਵੇਰ ਦੇ ਆਏ ਹੋਏ ਆ, ਦੇਖ ਕੇ ਕੰਮ ਬਾਈਆਂ ਨੂੰ ਵੀ ਖੁਸ਼ੀ ਹੋਈ ਆ। ਬਾਈ ਹੋਰ ਵੀ ਅੱਗੇ ਦੱਸੋਗੇ ਜਾ ਕੇ?
ਹਾਂ।
ਕਿਵੇਂ ਲੱਗੀ ਡੀਲਿੰਗ ਜੱਗੇ ਬਾਈ ਦੀ?
बढ़िया लगी।
ਬਹੁਤ ਵਧੀਆ। ਬਿਲਕੁਲ ਬਾਈ, ਇੱਧਰ ਮਿਊਜ਼ਿਕ ਸਿਸਟਮ ਇੱਕ ਹੋਰ ਤਿਆਰ ਹੋਇਆ ਰਿਹਾ ਇਸ ਟਰੈਕਟਰ ਤੇ ਵੀ।
ਇਹਦਾ ਤਾਂ ਬਾਈ ਸੱਤਵਾਂ ਅੱਠਵਾਂ।
ਅੱਛਾ, ਬਾਈ ਕਹਿੰਦਾ ਸੱਤਵਾਂ ਅੱਠਵਾਂ ਜਿਹੜਾ ਸਿਸਟਮ ਲੱਗਿਆ।
ਹਾਂ, ਆਹ
ਲਓ, ਕਿਵੇਂ ਲੱਗਿਆ ਬਾਈ ਦਾ ਕੰਮ?
ਬਾਈ ਵਧੀਆ ਵਧੀਆ।
ਕਿਹੜਾ ਪਿੰਡ ਆ ਬਾਈ ਆਪਣਾ?
ਕੋਟੜਾ ਬਾਈ।
ਕੋਟੜੇ ਤੋਂ ਆਏ ਆ ਬਾਈ, ਸਾਡੇ ਗਵਾਂਢੀ ਪਿੰਡਾਂ ਚੋਂ ਆ। ਕਿਵੇਂ ਤੁਹਾਡੇ ਜਿਹੜੇ ਪਹਿਲਾਂ ਸਿਸਟਮ ਲੱਗਿਆ, ਕਿਵੇਂ ਚੱਲ ਰਹੇ ਆ?
ਪੂਰੇ ਓਕੇ ਚੱਲਦੇ ਆ ਬਾਈ ਜਮਾ।
ਜੇ ਚੱਲ ਬਾਈ ਮੂੰਹ ਤੇ ਖੜਾ, ਮੰਨ ਲਓ ਕੋਈ ਨੁਕਸ ਪੈਂਦਾ, ਕੁਝ ਵੀ ਹੁੰਦਾ, ਬਾਈ ਸੁਣਵਾਈ ਕਰਦਾ ਉਸ ਗੱਲ ਦੀ?
ਹਾਂ ਹਾਂ ਬਾਈ, ਪੂਰੀ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ ਵੀ ਇੱਕ ਵਾਰ ਹਨਾ ਜਿਵੇਂ ਆਪਾਂ ਬਾਈ ਜੱਗੇ ਲਾਤਾ, ਮੁੜ ਕੇ ਅਗਲਾ ਗੱਲ ਹੀ ਨਾ ਸੁਣੇ, ਇਹੋ ਜੀ ਕੋਈ ਕਮੀ ਤਾਂ ਨਹੀਂ ਆਉਂਦੀ?
ਨਾ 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 ਨਾ, ਕੋਈ ਕਮੀ ਨਹੀਂ ਭਰਾ।
ਆਹ ਹੁਣ ਕਿੰਨੇ ਇੰਚੀ ਲਵਾਇਆ ਤੁਸੀਂ?
ਇਹ 12 ਇੰਚੀ ਬਾਈ।
ਕਿਵੇਂ ਲੱਗਿਆ ਬਾਈ ਦਾ ਕੰਮ ਧੰਦਾ?
ਪੂਰਾ ਓਕੇ ਆ ਬਾਈ।
ਸਹੀ ਆ।
ਹਾਂ ਹਾਂ।
ਇੱਕ ਵਾਰ ਪਿੱਛੇ ਦਿਖਾ ਵੀ ਦੇ, ਜਿਹੜੀ ਕੰਮ ਦੀ ਸਫਾਈ ਆ ਤੁਸੀਂ ਦੇਖ ਸਕਦੇ ਹੋ, ਕਿਤੇ ਤੁਹਾਨੂੰ ਫਾਲਤੂ ਵਾਇਰਿੰਗ ਨਹੀਂ ਦਿਸੂਗੀ, ਕਿਤੇ ਤੁਹਾਨੂੰ ਇਹੋ ਜਿਹੀ ਚੀਜ਼ ਨਹੀਂ ਦਿਸੂ ਵੀ ਜਿਹੜੀ ਚੀਜ਼ ਨਾਲ ਕੋਈ ਐ ਲੱਗੇ ਵੀ ਓਪਰੀ ਚੀਜ਼ ਲੱਗੇ। ਹਜੇ ਇਹਦਾ ਕੰਮ ਚੱਲੀ ਜਾਂਦਾ ਪ੍ਰੋਪਰ, ਜਦੋਂ ਬਣ ਗਏ ਉਹ ਵੀ ਅਸੀਂ ਵਿੱਚ ਸ਼ਾਰਟ ਲਾਵਾਂਗੇ ਇਹਦੇ 'ਚ, ਤੇ ਤੁਸੀਂ ਚੈੱਕ ਕਰ ਲਓ ਵੀ ਹਜੇ ਵੀ ਬਾਹਰ ਵੀ ਖੜੇ ਆ ਤਿੰਨ ਚਾਰ ਟਰੈਕਟਰ, ਕਿਉਂਕਿ ਬਾਈ ਦਾ ਕੰਮ ਹੀ ਇਹੋ ਜਿਹਾ ਵੀ ਵਰਲਡ ਵਾਈਡ ਬਾਈ ਫੇਮਸ ਹੋਇਆ ਹੋਇਆ। ਤੇ ਜੇ ਫੇਮਸ ਉਹੀ ਬੰਦਾ ਜਿਹਦਾ ਥੋੜਾ ਬਹੁਤਾ ਨਾਂ ਹੈਗਾ, ਜੇ ਕੰਮ ਦੀ ਤਸੱਲੀ ਆ ਬਾਈ ਦੀ ਤਾਂ ਫੇਰ ਹੀ ਕੰਮ ਚੱਲ ਰਿਹਾ। ਜਿਹੜੀ ਬਾਈ ਨੇ ਗੱਲ ਕਰਤੀ ਤਾਂ ਉਹਦੇ ਬਾਈ ਪੂਰਾ ਉਤਰਦਾ। ਬਾਕੀ
ਮੇਨ ਗੱਲ ਬਾਈ ਐ ਹੁੰਦੀ ਹੈ, ਪਤਾ ਚੱਕਰ ਕੀ, ਸਾਡੇ ਡੈਕਾਂ ਦੇ ਕੰਮ 'ਚ ਜ਼ਿਆਦਾਤਰ ਕੰਮ ਨਾ ਰੈਡੀਮੇਡ ਵਾਲਾ ਵਾਲਾ, ਠੀਕ ਆ।
ਸਹੀ ਆ। ਹਾਂ
ਵੀ ਹੁਣ ਆਪਣੇ ਨਹੀਂ ਜ਼ਿਮੀਂਦਾਰਾਂ ਨੂੰ ਪਤਾ ਹੁੰਦਾ, ਹੁਣ ਇੱਕ ਦੋ ਚੀਜ਼ਾਂ ਦੀ ਨਾਂ ਜਾਣਦੇ ਹੁੰਦੇ, ਜਿਵੇਂ ਉਹਨੂੰ ਮੋਨੋ ਕਹਿ ਦਿੰਦੇ, ਇਹਨੂੰ ਪੇਟੀ ਕਹਿ ਦਿੰਦੇ ਆ ਨਾ, ਠੀਕ ਆ।
ਬਿਲਕੁਲ, ਵੀ ਵਿਚਲੀਆਂ ਬਰੀਕੀਆਂ ਦਾ ਨਹੀਂ ਪਤਾ।
ਸਾਥੋਂ ਕੁਝ ਨਹੀਂ ਪੁੱਛਦੇ, ਫੋਨ ਲਾ ਕੇ ਪੁੱਛਣਗੇ ਬਾਈ ਮੋਨੋ ਚਾਰ ਮਾਊਸ ਪੁੱਟਾਂ ਵਾਲਾ, ਬੂਫਰ ਗੱਤੇ ਵਾਲੇ ਆ।
ਠੀਕ ਹੈ, ਹਾਂ ਠੀਕ ਹੈ, ਵੱਡੀ ਗੱਲ ਆ।
ਜੱਟ ਭਾਈ ਨੂੰ ਕੁਝ ਨਹੀਂ ਪਤਾ ਹੁੰਦਾ, ਠੀਕ ਹੈ। ਜਦੋਂ ਹਾਂ ਕਹਿਤੀ ਉਹਨਾਂ ਨੂੰ ਐਂ ਲੱਗਦਾ ਚੰਗਾ, ਪਰ ਬਾਈ ਮੋਨੋ ਇਹ ਨਹੀਂ ਹੁੰਦਾ ਵੀ ਚਾਰ ਵਾਲੀ ਚੰਗਾ। ਮੋਨੋ ਸਾਡੇ ਕੋਲ ਜਿੰਨੇ ਪ੍ਰਕਾਰ ਦੀਆਂ ਪੇਟੀਆਂ ਸਾਰਿਆਂ ਨਾਲ ਅਲੱਗ-ਅਲੱਗ ਲੱਗਦੇ।
ਠੀਕ ਹੈ, ਮੰਨ ਲਓ ਵੀ ਉਹ ਅਲੱਗ-ਅਲੱਗ ਤਰ੍ਹਾਂ ਦੇ ਆ।
ਹਾਂ, ਇਹ ਨਹੀਂ ਹੈਗਾ ਵੀ ਆਹੀ ਮੋਨੋ ਉਹ ਤੇ ਲਾ ਦਾਂਗੇ ਜਾਂ ਤਿੰਨ ਵਾਲੇ ਤੇ ਲਾ ਦਾਂਗੇ।
ਸਹੀ ਆ। ਹਾਂ, ਇਹ ਵੀ ਹੈਗਾ ਵੀ ਆਪਾਂ ਦੇਖ ਲੈਂਦੇ ਆ ਵੀ ਐਂਪ ਕਿਹੜਾ ਲੱਗਿਆ, ਮੋਨੋ, ਉਹਨੂੰ ਬਰੀਕੀਆਂ ਬਾਰੇ ਨਹੀਂ ਪਤਾ ਹੁੰਦਾ।
ਹਾਂ ਹਾਂ, ਨਹੀਂ ਪਤਾ ਹੁੰਦਾ ਬਾਈ,
ਖਾਸ ਕਰਕੇ ਬਈ ਤੁਹਾਨੂੰ ਦੱਸਣਾ ਚਾਹੁੰਦੇ ਆ, ਆਪਾਂ ਨੂੰ ਅਕਸਰ ਹੀ ਸੋਸ਼ਲ ਮੀਡੀਆ ਤੇ ਵੀਡੀਓ ਦੇਖਣ ਨੂੰ ਮਿਲਦੀਆਂ, ਜਿਵੇਂ ਦੋ ਸਬ ਵੂਫਰ ਆ ਗਏ, ਨੌ ਸਪੀਕਰ ਆ ਗਏ, ਬਈ ਉਹਨਾਂ ਦਾ ਰੇਟ ਘੱਟ ਲਿਖਿਆ ਪਿਆ ਹੁੰਦਾ ਹਨਾ, ਲੋਕ ਗੁੰਮਰਾਹ ਹੁੰਦੇ ਆ ਨਾ ਉੱਥੇ।
ਬਹੁਤ ਘੱਟ ਬਾਈ। ਤੂੰ ਐ ਮੰਨ ਕੇ ਚੱਲ 12,000 ਰੁਪਏ ਦਾ ਡੈਕ ਮਿਲਦਾ ਮੱਛੀ ਮਾਰਕੀਟ ਚੋਂ, ਠੀਕ ਆ।
ਅੱਛਾ,
ਹੁਣ ਅਸੀਂ ਦਿੰਨੇ ਹੈਗੇ, ਸਾਡੇ ਵਾਲਾ ਅਗਲੇ ਨੂੰ 20 22 ਚ ਪੈ ਜਾਂਦਾ, 20,500 ਦਾ ਸਾਡਾ ਰੇਟ ਆ, ਕੁਛ ਉੱਤੇ ਖਰਚਾ ਆ ਜਾਂਦਾ।
ਸਹੀ ਆ। ਹਾਂ
ਪਰ ਇਹ ਚੋਂ ਚੀਜ਼ ਵੀ ਪਾਈ ਹੈ ਨਾ ਅਸੀਂ, ਇਕੱਲਾ ਇਹ ਨਹੀਂ ਹੈਗਾ ਵੀ ਯਾਰ ਆਪਾਂ ਕੋਈ ਲੁੱਟਦੇ ਤਾਂ ਨਹੀਂ ਹੈਗੇ, ਵੀ ਸਾਰੀ ਕੱਲੀ ਕੱਲੀ ਚੀਜ਼ ਦਾ।
ਪਾਈ ਆ,
ਹੁਣ ਪੇਟੀ ਦੇ ਉੱਤੇ ਕਵਰ ਲੱਗਿਆ ਹੋਇਆ, ਕਵਰ ਦੇ ਥੱਲੇ ਸਰਮਾਇਕਾ ਲੱਗਿਆ ਹੋਇਆ, ਨਹੀਂ ਪਲਾਈ ਤੇ ਵੀ ਕਵਰ ਚੜ ਜਾਂਦਾ ਸਿੱਧਾ, ਠੀਕ ਹੈ।
ਠੀਕ ਹੈ, ਮਜ਼ਬੂਤੀ ਹੈ
ਕੱਲੀ ਕੱਲੀ ਚੀਜ਼ ਦਾ ਫਰਕ ਹੁੰਦਾ ਬਾਈ।
ਬਿਲਕੁਲ ਬਾਈ।
ਹਾਂ
ਇਹ ਜਿਹੜੀਆਂ ਬਰੀਕੀਆਂ, ਇਹ ਤੁਸੀਂ ਜਦੋਂ ਸਿਸਟਮ ਲਾਓਗੇ, ਸਾਲ 6 ਮਹੀਨੇ ਚਲਾਓਗੇ, ਇਹਦੇ ਬਾਰੇ ਤੁਹਾਨੂੰ ਫੇਰ ਸਮਝ ਲੱਗਣੀ ਆ, ਕਿਉਂਕਿ ਜਿਹੜਾ ਕੋਈ 15 17 ਚ ਤਿਆਰ ਕਰਕੇ ਦਿੰਦਾ ਨਾ, ਉਹ ਖੜਕ ਵੀ 6 ਮਹੀਨਿਆਂ ਚ ਜਾਂਦਾ ਫਿਰ। ਬਾਕੀ ਰਹੀ ਗੱਲ ਬਾਅਦ ਦੀ ਫੀਡਬੈਕ ਦੀ, ਬਾਅਦ ਦੀ ਸਰਵਿਸ ਦੀ, ਜੇ ਤੁਸੀਂ ਕੰਮ ਚੰਗਾ ਭਾਲਦੇ ਹੋ ਤਾਂ ਜ਼ਰੂਰ ਇੱਕ ਵਾਰੀ ਜੱਗਾ ਮਿਊਜ਼ਿਕ ਸੈਂਟਰ ਦੇ ਵਿੱਚ ਮਾਨਸਾ ਸਰਸਾ ਰੋਡ ਤੇ ਝੁਨੀਰ ਵਿਖੇ ਪਹੁੰਚ ਜਾਓ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਾਕੀ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਕਲਿੱਪ ਲਾਵਾਂਗੇ ਜਦੋਂ ਸਾਰੇ ਮਿਊਜ਼ਿਕ ਸਿਸਟਮ ਚੱਲ ਪਏ। ਇੱਕ ਟਰੈਕਟਰ ਬਾਹਰ ਖੜਾ, ਬਾਕੀ ਹੋਰ ਵੀ ਆ ਰਹੇ ਆ, ਤੁਹਾਨੂੰ ਉਹ ਵੀ ਵੀਡੀਓ ਦਿਖਾਵਾਂਗੇ, ਸਾਊਂਡ ਕੁਆਲਿਟੀ ਤੁਹਾਨੂੰ ਚੈੱਕ ਕਰਾਵਾਂਗੇ। ਠੀਕ ਆ ਬਾਈ ਜੱਗੇ?
ਓਕੇ ਬਾਈ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।